ਹਾਂਜੀ ਦੋਸਤੋ, ਇੱਕ ਵਾਰੀ ਫੇਰ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸੋ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਜੈਤੋ ਸਰਜਾ ਤੇ ਇੱਥੇ ਬਹੁਤ ਵਧੀਆ ਫੁੱਟਬਾਲ ਟੂਰਨਾਮੈਂਟ ਜਿਹੜਾ ਹੋ ਰਿਹਾ ਹੈ, ਚੱਲ ਰਿਹਾ ਹੈ।
ਕੀ ਹਾਲ ਚਾਲ ਭਾਜੀ?
ਕਿੱਦਾਂ, ਠੀਕ ਆ?
ਹੋਰ ਭਾਜੀ ਠੀਕ ਠਾਕ ਜੀ? ਆ ਵਿੱਚ ਹੀ ਆ।
ਬੰਦਾ ਆ ਗਿਆ ਰੇ। ਇਹ ਆ ਸਾਡਾ, ਇਹ ਮੇਰੇ ਮਾਮੇ ਦਾ ਮੁੰਡਾ ਵਾ, ਇਹ ਦੌੜ ਲਾਉਣ ਆਇਆ ਜੇ।
ਅੱਛਾ, ਠੀਕ ਠੀਕ ਹੈ। ਇਹ
ਕਿੰਨੇ ਕਿੰਨੇ ਮੀਟਰ ਵਾਲੀ ਚ ਪਿਆ ਵਾ? ਚਾਰ ਸੌ। ਚਾਰ ਸੌ ਵਾਲੀ ਕੱਢਦੀ ਕਿ ਕੱਢਣੀ?
ਕੱਢਣੀ ਹੈ ਤੇ ਹੋਣ ਲੱਗੀ ਆ ਵਾ।
ਅੱਛਾ, ਮਾਮਾ ਹੀ ਮਾਮਾ ਜੋਗਾ ਨਾਲ ਕਿੱਥੇ ਆ? ਉਹ ਬੈਠੇ ਆ।
ਆਓ ਬੈਠੇ ਸਾਹਮਣੇ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਇੱਕ ਵਾਰੀ ਫੇਰ ਨਵੇਂ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸੋ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਜੈਤੋ ਸਰਜਾ ਤੇ ਇੱਥੇ ਬਹੁਤ ਵਧੀਆ ਕਲਾਕਾਰ ਜਿਹੜੇ ਆ kanwar grewal ਜੀ ਆ ਰਹੇ ਨੇ, ਤਾਂ ਤੁਹਾਨੂੰ ਅੱਜ ਦਾ ਪ੍ਰੋਗਰਾਮ ਵਿਖਾਉਂਦੇ ਆ ਤੇ ਤੁਸੀਂ ਆਪਣੇ ਵਲੌਗ ਦੇ ਨਾਲ ਜੁੜੇ ਰਹੋ। ਤੇ ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਤੇ ਚਲੋ ਜੀ, ਅੱਜ ਦਾ ਵਲੌਗ ਆਪਾਂ ਸ਼ੁਰੂ ਕਰਦੇ ਹਾਂ।
ਪੂਰੀ ਐਸ਼ ਕਰਾਉਂਦਾ ਜੋ, ਮੇਰੀ ਹਰ ਇੱਕ ਰੀਝ ਪੁਗਾਉਂਦਾ ਜੋ, ਉਹਦੇ ਜਿਹਾ ਪਿਆਰ ਨਹੀਂ ਮਿਲਣਾ ਦੁਨੀਆ ਤੇ, ਦੁਨੀਆ ਤੇ, ਦੁਨੀਆ ਤੇ, ਬਾਪੂ ਵਰਗਾ।
ਨੀ ਲੁੱਕ ਤੋਂ ਡਕੈਤ ਲੱਗਦੇ ਤੇ ਸ਼ਹਿਰ ਨਾਲ ਖੇਤ ਲੱਗਦੇ। ਆਓ ਚੱਲਦੀ ਆ ਬੇਸ ਬੀਬਾ ਫਾਰਮ ਦੀ ਸੱਠ ਤੇ, ਬੂਟੇ ਖਾਸ ਖਾਸ ਦੇ ਨੀ ਉੱਗੇ ਚਾਰ ਵੱਟ ਤੇ। ਘਰ ਦੀ ਗੱਡੀ ਦੇ ਨਾਲ ਫੇਲ ਸਾਰੇ ਠੇਕਿਆਂ ਨੀ, ਸ਼ਹਿਦ ਨਾਲੋਂ ਮਿੱਠੇ ਜੱਟ ਨੇ ਮਥੱਲੇ ਬੈਠਿਆ ਨੀ, ਸ਼ਹਿਦ ਨਾਲੋਂ ਮਿੱਠੇ ਜੱਟ ਨੇ ਮਥੱਲੇ ਬੈਠਿਆ।
ਹੋਰ ਕੋਈ ਗੀਤ ਸੁਣਾਉਣਾ?
ਸੁਣਾ ਦਿੰਨੇ।
ਤੂੰ ਸੁਣਾਉਣਾ ਬਊ?
ਸੁਣਾ
ਤੁਸੀਂ ਸੁਣਾਉਣਾ?
ਵੀਰੇ ਕੀ
ਤੁਸੀਂ ਸੁਣਾਉਣਾ ਕਿ ਨਹੀਂ?
ਵੀਰੇ ਮੈਂ
ਤੂੰ ਸੁਣਾਉਣਾ? ਚੱਲ ਸੁਣਾ।
ਅਸਲੇ ਦੇ ਚਰਚੇ ਫੁੱਲ ਰਕਾਨੇ, ਜਿਗਰੇ ਨਾ ਮਿਲਦੇ ਫੁੱਲ ਰਕਾਨੇ, ਜਿਹੜੇ ਹਾਣ ਦੇ ਸਾਡੇ ਤੇ ਉੱਤੇ, ਉਹਨਾਂ ਦੇ ਤਲੰਗ ਗਏ ਜ਼ਮਾਨੇ। ਜ਼ਮਾਨਾ ਸਾਡਾ ਆਇਆ ਬੱਲੀਏ, ਤੌਰ ਚੱਲਦਾ ਏ ਤੇਰੇ ਹੁਣ ਯਾਰ ਦਾ, ਓਏ ਅੱਖਾਂ ਵਿੱਚ ਅੱਖਾਂ ਪਾ ਕੇ ਕੱਢ ਦੇਵੇ ਆਣੀ, ਯੂਜ਼ ਕਰਨਾ ਨਾ ਪੈਂਦਾ ਹਥਿਆਰ ਦਾ।
ਚੱਲੀਏ ਕਿੱਦਾਂ ਸਟੇਟ ਦਾ ਇੱਥੇ
ਉਹਨਾਂ ਨੇ ਮੈਜੀਸ਼ੀਅਨ ਲਾ ਦਿੱਤੇ ਆ।
ਮਜੀਸ਼ੀਅਨ ਲੱਗ ਗਏ ਆ ਹਜੇ। ਮੇਰੇ ਹਿਸਾਬ ਨਾਲ ਟੈਂਟ ਟੁੰਟ ਲੱਗਣਾ, ਚਾਨਣੀ ਚੁੰਨਣੀ ਲਾ ਕੇ ਫੇਰ ਹੀ ਆ ਕੇ।
ਬਸ ਆਪਣਾ ਖਾਣਾ ਜਿਹੜਾ ਸਟਾਰਟ ਕਰਨੀ ਵਾਲੇ ਆ।
ਹਾਂਜੀ ਹਾਂਜੀ।
ਜਪ ਲੈ ਰਾਮ ਨੂੰ, ਧਿਆ ਲੈ ਰਾਮ ਨੂੰ, ਜਪ ਲੈ ਰਾਮ ਨੂੰ, ਧਿਆ ਲੈ ਰਾਮ ਨੂੰ, ਜਪ ਲੈ ਰਾਮ ਨੂੰ, ਧਿਆ ਲੈ ਰਾਮ ਨੂੰ, ਭਰ ਲੈ ਨਾਮ ਦੀ ਸ਼ੀਸ਼ੀ। ਉਹ ਰਾਮ ਤੈਨੂੰ ਤਾਰੂਗਾ, ਜਿਹਨੇ ਦੁਨੀਆ ਪ੍ਰਗਟ ਕੀਤੀ। ਰਾਮ ਤੈਨੂੰ ਤਾਰੂਗਾ, ਦੁਨੀਆ ਪ੍ਰਗਟ ਕੀਤੀ। ਰਾਮ ਤੈਨੂੰ ਤਾਰੂਗਾ, ਜਿਹਨੇ ਦੁਨੀਆ, ਰਾਮ ਤੈਨੂੰ ਤਾਰੂਗਾ, ਉਹ ਰਾਮ ਤੈਨੂੰ ਤਾਰੂਗਾ, ਉਹ ਰਾਮ ਤੈਨੂੰ ਤਾਰੂਗਾ, ਉਹ ਰਾਮ ਤੈਨੂੰ ਤਾਰੂਗਾ। ਆਇਓ ਭਾਈ। ਜਪ ਲੈ ਰਾਮ ਨੂੰ, ਧਿਆ ਲੈ ਰਾਮ ਨੂੰ, ਜਪ ਲੈ ਰਾਮ ਨੂੰ, ਧਿਆ ਲੈ ਰਾਮ ਨੂੰ, ਧਿਆ ਲੈ ਰਾਮ ਨੂੰ, ਗਾ ਲੈ ਰਾਮ ਨੂੰ, ਓਏ ਗਾ ਲੈ ਰਾਮ ਨੂੰ, ਪਾ ਲੈ ਰਾਮ ਨੂੰ, ਰਾਮ ਨੂੰ, ਗਾ ਲੈ ਰਾਮ ਨੂੰ ਤੇ ਪਾ ਲੈ ਰਾਮ ਨੂੰ, ਭਰ ਲੈ ਨਾਮ ਦੀ ਸ਼ੀਸ਼ੀ। ਉਹ ਰਾਮ ਤੈਨੂੰ ਨੀ, ਵਾਹਿਗੁਰੂ ਤੈਨੂੰ ਨੀ, ਅੱਲਾ ਤੈਨੂੰ ਤਾਰੂਗਾ, ਜਿਹਨੇ ਦੁਨੀਆ ਪ੍ਰਗਟ ਕੀਤੀ। ਰਾਮ ਤੈਨੂੰ ਤਾਰੂਗਾ। ਗੱਲ ਬਾਬੇ ਇਸ਼ਕ ਦੀ ਹੈ, ਨੱਚਦਾ ਕੌਣ ਨਹੀਂ ਹੈ ਜਾਂ ਕੌਣ ਨਹੀਂ ਨੱਚੇ ਅੱਜ ਤੱਕ? ਤੁਸੀਂ ਸਭ ਨੱਚੇ ਹੋ। ਅੰਦਾਜ਼ ਆਪਣਾ ਆਪਣਾ ਤੁਹਾਡਾ, ਮਰਿਆਦਾ ਤੁਹਾਡੀ ਆਪਣੀ ਆਪਣੀ ਹੈ, ਤੁਹਾਡੇ ਸਕੂਲਾਂ ਦਾ ਕਹਿਣਾ ਹੈ ਜਿਹਦੇ 'ਚ ਰਹਿ ਕੇ ਤੁਸੀਂ ਨੱਚਦੇ ਹੋ। ਬਾਬਾ ਬੁੱਲੇ ਸ਼ਾਹ ਦੀ ਗੱਲ ਹੈ ਵੀ ਉਹ ਠੀਕ ਹੈ ਮਸਤਾਨੜੇ ਸੀ, ਘੁੰਗਰੂ ਬੰਨ ਬੰਨ ਕੇ ਨੱਚ ਲਏ, ਨੱਚ ਲਏ ਘੁੰਗਰੂ ਬੰਨ ਬੰਨ ਕੇ। ਮੀਰਾ ਵਰਗੀਆਂ ਮਸਤਾਨੜੀਆਂ ਉਹ ਮਾਈਆਂ ਉਹ ਤੂੰਬੇ ਦੀਆਂ ਤਾਰਾਂ ਤੇ ਨੱਚ ਲੀਆਂ। ਅੱਜ ਜਦੋਂ ਦਸਤਾਰਾਂ ਵੇਖਦਾ ਹੈ, ਇਹ ਦਮਾਲੇ ਵੇਖਦਾ ਸਿਰਾਂ ਤੇ ਸਜੇ, ਤਾਂ ਇਹ ਖੰਡੇ ਦੀਆਂ ਧਾਰਾਂ ਤੇ ਨੱਚੇ ਆ, ਨੱਚੇ ਵੀ ਆ। ਅੱਖੀਆਂ ਹੋ ਜਾਣ ਚਾਰ, ਅੱਖੀਆਂ ਹੋ ਜਾਣ ਚਾਰ, ਨੱਚਣਾ ਪੈਂਦਾ ਏ, ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ, ਸਾਹਮਣੇ ਹੋਵੇ ਯਾਰ ਤੇ ਨੱਚਣਾ ਗਲਤ ਰਿਹਾ। ਇੱਕ ਇੱਕ ਜਨਮ ਆਉਣਾ, ਜਿੱਥੇ ਮਰਜ਼ੀ ਭੱਜ ਲਓ, ਜੋ ਮਰਜ਼ੀ ਜਿਹਨੂੰ ਜੋ ਕਰਕੇ ਦਿਖਾਉਣਾ ਚਾਹੁੰਦੇ ਹੋ ਦਿਖਾ ਲਓ ਕਿ ਮੈਂ ਮੈਂ ਫਲਾਨਾ ਸੋ ਮੈਂ ਇਹ ਕਰੂੰਗਾ, ਕਰਕੇ ਦੇਖ ਲੈ ਇੱਕ ਵਾਰੀ ਕੋਈ ਇੱਕ ਵਾਰੀ ਇੱਕ ਵਾਰੀ ਜ਼ਰੂਰ ਉਹ ਜੁਲਕਾ ਮਾਰ ਕੇ ਵੇਖ ਕਿ ਐਤਕੀ ਮੈਂ ਸਰਪੰਚ ਹੀ ਲੜਨੀ ਆ, ਮੇਰੇ ਭਾਵੇਂ ਦੋ ਕਿੱਲੇ ਵਿਕ ਜਾਣ ਪਰ ਮੈਂ ਮੈਂ ਠੋਕਣਾ ਫਲਾਨਾ ਬੰਦਾ, ਠੋਕ ਕੇ ਦੇਖ ਕੋਈ ਨਹੀਂ। ਹਜੇ ਹਜੇ ਕਰਕੇ ਵੇਖ ਵੀ ਉਹ ਫਲਾਣੇ ਨੇ ਆਪਦੀ ਕੁੜੀ ਦੇ ਵਿਆਹ ਤੇ ਪੰਜਾਹ ਲੱਖ ਲਾਇਆ ਸੀ ਤੇ ਪਿੰਡ ਦਾ ਸਭ ਤੋਂ ਵੱਡਾ ਬੰਦਾ ਮੈਂ ਆ, ਮੈਂ ਸੱਤਰ ਲਾਉਣਾ ਐਤਕੀ, ਲਾ ਕੇ ਵੇਖ ਕੋਈ ਨਹੀਂ। ਤੂੰ ਲਵਾ ਸਾਡੇ ਵਰਗੇ ਗਵਈਆਂ ਦੇ ਖਾੜੇ, ਉੱਥੇ ਮੀਟ ਸ਼ਰਾਬਾਂ ਨਾਚ ਚੱਲਣ ਦਾ ਕੁਛ ਨਹੀਂ ਹੁੰਦਾ ਜੇ, ਦੇਖ ਇੱਕ ਵਾਰੀ ਜੁਲਕਾ। ਪਰ ਆਖਰੀ ਆਖਰੀ ਜਨਮ ਹੋਣਾ। ਨੱਚਦਿਆਂ ਨੂੰ ਸਾਨੂੰ ਵੀ ਦਸ ਬਾਰਾਂ ਸਾਲ ਹੋ ਗਏ, ਪਰ ਹਜੇ ਐਂ ਨੱਚੀ ਜਾਂਦੇ ਬਸ, ਐਂ ਨੱਚੀ ਜਾਂਦੇ। ਮੈਨੂੰ ਵੀ ਉਹ ਰੋਜ਼ ਕਹਿੰਦਾ ਵੀ ਕੋਈ ਨਹੀਂ ਤੂੰ ਕਰਕੇ ਦੇਖ ਲੈ, ਜੇ ਕਰਕੇ ਦੇਖ ਲੈ ਕੁਛ ਜੇ ਤੇਥੋਂ ਹੁੰਦਾ, ਪਰ ਆਖਰੀ ਜਨਮ ਪੱਕੀ ਹੈ ਗੱਲ। ਜਦੋਂ ਵਹਿਮਾਂ ਭਰਮਾਂ ਦੀ ਆਉਂਦੀ, ਇਹ ਬੀਬੀ ਸਾਡੀ ਪਹਿਲੇ ਨੰਬਰ ਤੇ ਆਉਂਦੀ, ਕਿਉਂਕਿ ਇਹੀ ਪੁਆੜੇ ਪਾਉਂਦੀ, ਥਾਂ ਥਾਂ ਤੇ ਬਾਬੇ ਬਣਾਉਂਦੀ, ਫਿਰ ਸਾਤੋਂ ਧੱਕੇ ਨਾਲ ਮੱਥੇ ਟਕਵਾਉਂਦੀ। ਬਾਬਾ ਜੀ ਪੁੱਛ ਕੇ ਦੱਸਿਓ ਬੀਬੀ ਦੀ ਸਮਝ ਕਿਉਂ ਨਹੀਂ ਆਉਂਦੀ। ਰਾਜੇ ਬਣ ਕੇ ਨਾ ਬੱਬਰ ਸ਼ੇਰਾਂ ਵਾਲੀ ਜ਼ਿੰਦਗੀ ਜਿਉ। ਆ ਪੈਸਿਆਂ ਪੂਸਿਆਂ ਵਾਲੇ ਪਾਸੇ ਜੇ ਤੈਨੂੰ ਲੱਗਦਾ ਨਾ ਵੀ ਜੇ ਆ ਗਏ ਤਾਂ ਸੁੱਖ ਆ ਜਾਊਗਾ, ਆ ਆ ਤੁਹਾਡੇ ਸਾਹਮਣੇ ਖੜਾ ਹੈ, ਜਲੂਸ ਨਿਕਲਿਆ ਪਿਆ ਤੇ ਪੈਸਾ ਤਾਂ ਰੋਜ਼ ਹੀ ਆ ਰਿਹਾ, ਪੈਸਾ ਤਾਂ ਰੋਜ਼ ਹੀ ਆ ਰਿਹਾ, ਰੋਜ਼ ਕਿਤੇ ਨਾ ਕਿਤੇ ਖਾਣਾ ਹੈ, ਲਾਈ ਜਾਂਦੇ ਆ। ਮੇਰੀਆਂ ਭੈਣਾਂ ਨੂੰ ਪ੍ਰਣਾਮ ਔਰ ਚੜ੍ਹਦੀ ਕਲਾ 'ਚ ਬੈਠੇ ਮੇਰੇ ਬਾਪੂਆਂ ਨੂੰ ਪ੍ਰਣਾਮ, ਮੇਰਾ ਬਜ਼ੁਰਗਾਂ ਨੂੰ ਔਰ ਮੇਰੇ ਮੇਰੇ ਦੋਸਤਾਂ ਮਿੱਤਰਾਂ ਨੂੰ, ਸਾਰਿਆਂ ਨੂੰ, ਭਰਾਵਾਂ ਨੂੰ ਬਹੁਤ ਬਹੁਤ ਪਿਆਰ ਸਤਿਕਾਰ, ਛੋਟੇ ਬੱਚਿਆਂ ਨੂੰ ਪਿਆਰ, ਇਹਨਾਂ ਪੁਲਿਸ ਆਫੀਸਰਾਂ ਨੂੰ ਬਹੁਤ ਬਹੁਤ ਸਤਿਕਾਰ ਮੇਰੇ ਭਰਾਵਾਂ ਭੈਣਾਂ ਨੂੰ ਔਰ ਇਹ ਮੂਵੀ ਵਾਲੇ ਭਰਾਵਾਂ ਨੂੰ, ਹੋਰ ਆ ਸਟੇਜਾਂ ਲਾਉਣ ਵਾਲਿਆਂ ਨੂੰ। ਬਜ਼ੁਰਗੋ, ਵਾਹ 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 ਫਕੀਰਾ ਓ ਤੇਰੀ ਸ਼ਹਿਰ ਗੁੜੇ ਤੋਂ।
ਮਿੱਠੀ। ਵਾਹ ਵਾਹ ਮੌਜ ਫਕੀਰਾ ਓਏ ਤੇਰੀ ਸ਼ਹਿਰ ਕੁੜੇ ਤੋਂ ਮਿੱਠੀ। ਆਈ ਜਵਾਨੀ ਹਰ ਕੋਈ ਵੇਂਦਾ, ਜਾਂਦੀ ਕਿਸੇ ਨਾ ਡਿੱਠੀ।